ਸੱਜਣੋ, ਅੱਜ ਹੋ ਗਈ ਆ ਬਾਰਾਂ ਜੁਲਾਈ। ਅੱਜ ਤੁਹਾਨੂੰ ਬਾਰਾਂ ਜੁਲਾਈ ਦੀ ਵੀਡੀਓ ਦਿਖਾ ਰਹੇ ਆ ਜੀ। ਆਹ ਵੇਖੋ ਜਿਹੜੀ ਰੋਹੀ ਆ ਬਾਈ ਜੀ, ਪਿੱਛੇ ਬਹੁਤ ਜ਼ਿਆਦੀਆਂ ਬਾਰਿਸ਼ਾਂ ਹੋ ਰਹੀਆਂ, ਕਿਉਂਕਿ ਸਾਡੇ ਕੋਈ ਐਡਾ ਜ਼ਿਆਦੀ ਬਾਰਿਸ਼ ਨਹੀਂ ਹੋਈ। ਬਾਕੀ ਇਹਨੂੰ ਤੁਹਾਨੂੰ ਕਰਾਂ ਦਿਖਾ ਦਈਏ, ਪਿੱਛੇ ਹੋ ਕੇ ਸਗੋਂ ਨਾ ਪੈਰ ਨਿਕਲ ਜਾਂਦੀ। ਇਹਨੂੰ ਹੋ ਕੇ ਦਿਖਾ ਪਿੱਛੇ। ਆਹ ਦੇਖੋ ਕਿਵੇਂ ਜਿਹੜੇ ਸਾਰਾ ਇਹਨੂੰ ਕੈਮਰਾ ਮਾਰ ਕੇ ਵਿਖਾਓ ਕਿ ਕਿੰਨਾ ਜਿਹੜਾ ਪਾਣੀ ਆ ਰਿਹਾ ਕਿੱਧਰ ਦੀ ਤੇ ਕਿਵੇਂ ਬਾਈ ਜੀ ਦਰਿਆ ਵੱਡੇ ਦਰਿਆ ਬਣੇ ਬੈਠੇ ਆ, ਕਿਉਂਕਿ ਪਿੱਛੇ ਬਾਰਿਸ਼ਾਂ ਬਹੁਤ ਜ਼ਿਆਦਾ ਹੋ ਰਹੀਆਂ, ਕਿਉਂਕਿ ਇੱਥੇ ਸਾਡੇ ਬਹੁਤ ਘੱਟ ਬਾਰਿਸ਼, ਕੋਈ ਐਡਾ ਥੋੜਾ ਬਹੁਤ ਕੋਈ ਦਸ ਪੰਦਰਾਂ ਵੀਹ ਮਿੰਟ, ਕੋਈ ਅੱਧਾ ਘੰਟਾ ਮੀਂਹ ਪੈ ਜਾਊ। ਇਹ ਜਿਹੜਾ ਸਾਰਾ ਪਾਣੀ ਪਿੱਛੋਂ ਆ ਰਿਹਾ, ਭਾਵੇਂ ਅੰਮ੍ਰਿਤਸਰੋਂ ਤੋਂ ਵੀ ਅੱਗੋਂ ਤੋਂ ਪਾਣੀ ਜਿਹੜਾ ਗੁਰਦਾਸਪੁਰ ਏਰੀਆ ਸਾਰਾ ਘੁੰਮ ਘੁਮਾ ਕੇ ਸਾਰਾ ਪਾਣੀ ਇਹਨਾਂ ਰੋਹੀਆਂ ਦੇ ਵਿੱਚ ਹੀ ਆਉਂਦਾ ਜੀ। ਜਿਵੇਂ ਬਾਬੇ ਬਕਾਲੇ ਲਾਗੋਂ ਹੋ ਗਏ ਤੇ ਅੰਮ੍ਰਿਤਸਰ ਏਰੀਆ ਵੇਖੋ ਆਹ ਕਿੰਨਾ ਪਾਣੀ ਜਿਹੜਾ ਆ ਗਿਆ ਰੋਹੀ ਦੇ ਵਿੱਚ। ਬਾਈ ਜੀ, ਕੋਈ ਐਡਾ ਵੱਡਾ ਮੀਂਹ ਨਹੀਂ ਪਿਆ ਸਾਡੇ। ਬਾਕੀ ਇਹ ਸਾਰਾ ਪਾਣੀ ਹੁਣ ਹ- ਹਰੀਕਾ ਹੈਡ ਆ ਬਾਈ ਜੀ, ਉਹ ਦਰਿਆ ਦੇ ਵਿੱਚ ਵੀ ਬੂਟੀ ਬਾਟੀ ਬਹੁਤ ਆ ਰਹੀ ਆ, ਕਿਉਂਕਿ ਦਰ ਖੋਲੇ ਜਾ ਰਹੇ ਆ ਥੋੜੇ ਥੋੜੇ ਕਰਕੇ ਵੀ ਜਿਹੜੀ ਬੂਟੀ ਬਾਟੀ ਉਹ ਕੱਢੀ ਗਈ ਸੀ ਤੇ ਕੀ ਕਿਉਂਕਿ ਥੋੜਾ ਜਿਹਾ ਐਤਕੀ ਦਬਾਅ ਤਾਂ ਥੋੜਾ ਜਿਹਾ ਫਿਰੋਜ਼ਪੁਰ ਏਰੀਆ ਜਿਹੜਾ ਨਹੀਂ ਵਿਚਲਾ, ਪਹਿਲੋਂ ਸਭਰਾਵਾਂ ਵਾਲੀ ਸਾਈਡ ਨੂੰ ਸੀ ਤੇ ਹੁਣ ਨਿੱਕੇ ਸਭਰਾ ਜਿਹੜਾ ਪਰਲੀ ਸਾਈਡ ਨੂੰ, ਉਹ ਸਾਈਡ ਨੂੰ ਬਹੁਤ ਪਾਣੀ ਜਿਹੜਾ ਜਾ ਰਿਹਾ, ਕਿਉਂਕਿ ਜ਼ਿਆਦਾ ਦਬਾਅ ਉਸ ਸਾਈਡ ਨੂੰ ਆ। ਪਹਿਲੋਂ ਆਪਣੇ ਬੰਨ ਦੇ ਨਾਲ ਚੱਲਦਾ ਰਿਹਾ ਪਾਣੀ। ਤੇ ਵੇਖੋ ਤੇਰਾ ਕੀ ਹਾਲਾਤਾਂ ਬਣੇ ਪਏ ਆ, ਤੇ ਇਹਨੂੰ ਕੈਮਰਾ ਮਾਰ ਕੇ ਵਿਖਾਓ ਕਿ ਕਿੱਥੋਂ ਤੀਕਰ ਪਾਣੀ ਆ। ਇਸੇ ਕਰਕੇ ਆਪਾਂ ਪਾਣੀ ਘੱਟ ਰੱਖੀਦਾ ਹੈ ਕਿੱਲੇ ਦੇ ਵਿੱਚ, ਵੀ ਕਿਤੇ ਬਾਰਿਸ਼ਾਂ ਦੇ ਕਾਰਨ। ਆ ਵੇਖੋ ਆਪਾਂ ਕਿੱਲਾ ਸੁੱਕਾ ਰੱਖਿਆ ਇਸੇ ਕਰਕੇ ਹੀ ਵੀ ਕਿਤੇ ਜ਼ਿਆਦਾ ਬਾਰਿਸ਼ ਬੂਰਸ਼ ਨਾ ਆਵੇ। ਆ ਵੇਖੋ ਝੋਨੇ ਬਿਲਕੁਲ ਸੁੱਕੇ ਪਏ ਆ, ਕਿਉਂਕਿ ਜੇ ਆਪਣੇ ਮੀਂਹ ਆਇਆ ਹੁੰਦਾ ਤੇ ਆਪਣੇ ਪਾਣੀ ਬੂੰਦ ਵੀ ਨਹੀਂ ਹੈਗਾ। ਆਪ ਆਪਾਂ ਪਾਣੀ ਲਾ ਰਹੇ ਆ, ਜਿਸ ਕਰਕੇ ਹੁਣ ਜਿਹੜੇ ਝੋਨਿਆਂ ਦੇ ਵਿੱਚ ਹਿਸਾਬ ਕਿਤਾਬ ਨਾਲ ਪਾਣੀ ਰੱਖਾਂਗੇ ਪੂਰਾ ਸਾਉਣ ਮਹੀਨਾ, ਵੀ ਜ਼ਿਆਦਾ ਪਾਣੀ ਭਰਨੇ ਨਹੀਂ, ਵੀ ਇਹ ਨਾ ਹੋਵੇ ਪਾਣੀ ਜਿਹੜੀ ਕੱਢ ਕੇ ਤੇ ਆਪਾਂ ਰੋਹੀ ਦੇ ਵਿੱਚ ਮੁੜ ਕੇ ਸੁੱਟੀ ਜਾਈਏ। ਕਿਸੇ ਦਾ ਨੁਕਸਾਨ ਨਹੀਂ ਕਰਨਾ। ਇਹ ਪਾਣੀ ਦਰਿਆਵਾਂ ਦੇ ਵਿੱਚ ਜਾਣਾ, ਅਸੀਂ ਇਹਨੇ ਵੀ ਦਰਿਆਵਾਂ ਦੇ ਵਿੱਚ ਵੀ ਜਾਣਾ। ਸਤਲੁਜ ਦਰਿਆ ਜਿਹੜਾ ਪਾਕਿਸਤਾਨ ਨੂੰ ਜਾਂਦਾ, ਇਹ ਸਾਰਾ ਪਾਣੀ ਹੈ ਨਾ ਜਿਹੜਾ ਆ ਰਿਹਾ, ਇਹ ਸਾਰਾ ਪਾਕਿਸਤਾਨ ਸਤਲੁਜ।